ਸੇਵਾ ਕਰ ਰਿਹਾ। ਪਰ ਮੈਂ ਕਿਹਾ ਯਾਰ, ਪ੍ਰੀਤ ਵਾਲੇ ਇੰਨੀ ਸੇਵਾ ਕਰਦੇ ਆ, ਅਸੀਂ ਮਰ ਗਏ ਆ? ਠੀਕ ਆ, ਅਸੀਂ ਵੀ ਸੇਵਾ ਕਰਾਂਗੇ। ਪੰਜਾਬ ਦੇ ਬੱਚੇ ਆ, ਪੰਜਾਬ ਨੇ ਬਣਾਏ ਆ। ਸੋ ਜਿੰਨੇ ਜੋਗੇ ਆ ਜੀ, ਠੀਕ ਆ, ਮੋਢੇ ਨਾਲ ਮੋਢਾ ਜੋੜ ਕੇ ਆਪਦੇ ਪੰਜਾਬ ਨਾਲ, ਆਪਦੇ ਭਾਈਆਂ ਨਾਲ, ਆਪਦੇ ਭਾਈਚਾਰੇ ਨਾਲ ਖੜਾਂਗੇ।
ਬਾਈ ਜੀ, ਉੱਥੇ
ਬੋਲੇ ਸੋ ਨਿਹਾਲ।
ਮੈਨੂੰ ਸਿਮਰਨ ਮੇਰੇ ਨਾਲ ਖੜਾ ਖੜਾ ਮੇਰਾ ਮੋਢਾ ਘੁੱਟੀ ਜਾਂਦਾ। ਜੇ ਮੈਂ ਕੋਈ ਗਲਤ ਕਹਿ ਗਿਆ, ਮੈਂ ਮਾਫੀ। ਮੈਨੂੰ ਜ਼ਿਆਦਾ ਬੋਲਣਾ ਨਹੀਂ ਆਉਂਦਾ, ਮੈਂ ਬਹੁਤ ਜਜ਼ਬਾਤੀ ਜਿਹਾ ਬੰਦਾ। ਮੈਂ ਕੈਮਰੇ ਤੋਂ
5 ਦਿਨ ਗਏ ਸੀ, 5 ਦਿਨ ਹੋਏ ਸੀ ਆਇਆਂ ਨੂੰ, ਪੰਜਵੇਂ ਦਿਨ ਗਰਾਊਂਡ ਤੇ ਆ ਗਏ ਲੈ ਕੇ। ਸਾਰਾ ਕੁਝ ਗਰਾਊਂਡ ਤੇ ਆ ਗਏ, 5 ਦਿਨ ਪਏ ਆ।
ਬਾਕੀ ਵੀਰੇ ਜਿੱਦਣ
ਬਾਕੀ ਮੈਂ ਕਹਿੰਦਾ, ਅੱਜ ਮੈਂ ਟਰੈਕਟਰ ਲੈ ਕੇ ਆਇਆ, ਰਾਤੀ ਮੈਨੂੰ, ਮੈਂ ਦੱਸਣਾ ਨਹੀਂ ਚਾਹੁੰਦਾ ਪਰ ਮੇਰੇ ਤੋਂ ਜਜ਼ਬਾਤੀ ਹੋਏ, ਰਾਤੀ ਮੈਨੂੰ ਥ੍ਰੈਟ ਆ ਗਿਆ ਕਿਸੇ ਗੈਂਗਸਟਰ ਦਾ। ਪਰ ਮੈਂ thank you ਕਰਦਾ ਸਾਡੇ ਪੰਜਾਬ ਗਵਰਨਮੈਂਟ ਨੂੰ। ਮੈਂ ਜਿੱਥੇ ਮੈਂ ਮੈਸੇਜ ਲਾਇਆ, ਸੋ ਡਿਪਟੀ ਸਾਹਿਬ ਵੀ ਠੀਕ ਆ, ਸੋ ਸਾਰੀ ਬਟਾਲੇ ਦੀ ਪੁਲਿਸ, ਬਟਾਲਾ ਐਸਐਸਪੀ ਸਾਹਿਬ, ਐਸਐਸਪੀ ਦਿਹਾਤੀ ਅੰਮ੍ਰਿਤਸਰ, ਜਿਹੜੇ ਇੰਨੀ ਫੋਰਸ ਲੈ ਕੇ ਸਾਡੇ ਨਾਲ ਖੜੇ ਨੇ, ਕਿਉਂਕਿ ਗੈਂਗਸਟਰਾਂ ਨੂੰ ਤਾਂ ਮਿੰਟ 'ਚ ਫੋਨ ਮਾਰ ਕੇ ਜੀ ਸਾਨੂੰ ਦੇ ਦਿਓ। ਸਾਡੀ ਭਾਜੀ ਹੱਕ ਹਲਾਲ ਦੀ ਕਮਾਈ ਆ, ਠੀਕ ਹੈ, ਐ ਕਿਵੇਂ ਕਿਸੇ ਨੂੰ ਦੇ ਦਈਏ? ਸੋ ਅਸੀਂ ਆਪਦੇ ਪੰਜਾਬ ਦੇ ਨਾਲ ਆ, ਸਲੂਟ ਕਰਦੇ ਆ ਆਪਦੀ ਪੰਜਾਬ ਗਵਰਨਮੈਂਟ ਨੂੰ ਜਿਹੜੀ, ਕਿਉਂਕਿ ਪੰਜਾਬ ਗਵਰਨਮੈਂਟ ਨੇ ਸਾਡਾ ਸਾਥ ਦਿੱਤਾ। ਨਹੀਂ ਤਾਂ ਤੁਹਾਡੀ ਮੇਰੀ ਫੋਨ ਤੇ ਗੱਲ ਹੁੰਦੀ ਸੀ, ਤੁਸੀਂ ਕਹਿੰਦੇ ਕੱਲ ਕੋਈ ਕਰੋੜ ਪਤਾ ਨਹੀਂ 2 ਕਰੋੜ ਲੈ ਕੇ ਆਇਆ, ਉਹਨੂੰ ਥ੍ਰੈਟ ਆ ਗਈ, ਉੱਥੋਂ ਹੀ ਮੁੜ ਗਿਆ। ਆਹੀ ਗੱਲ ਹੋਈ ਸੀ।
ਅਮਰੀਕਾ ਤੋਂ ਆਇਆ।
ਅਮਰੀਕਾ ਤੋਂ ਕੋਈ ਬੰਦਾ ਆਇਆ ਸੀ, ਥ੍ਰੈਟ ਆ ਗਈ। ਸੋ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ, ਅਸੀਂ ਪਿੱਛੇ ਨਹੀਂ ਹਟਦੇ ਆਪਦੇ ਪੰਜਾਬ ਦੇ ਨਾਲ, ਠੀਕ ਆ, ਅਖੀਰਲੇ ਸਾਹ ਤੱਕ ਖੜਾਂਗੇ ਜੀ।